ਬੜਾ ਸੋਹਣਾ ਜਿਹੜਾ ਅੰਦਰੋਂ ਬਣਾਇਆ ਹੋਇਆ ਇਹ ਦਿਖਾਇਆ ਗਿਆ ਸ਼ਹੀਦ ਊਧਮ ਸਿੰਘ ਤੇ ਇਹ ਅੰਗਰੇਜ਼ਾਂ ਦੀ ਜਿਹੜੀ ਕੋਰਟ ਦਾ ਸੀਨ ਹੈ। ਸ਼ਹੀਦ ਊਧਮ ਸਿੰਘ ਨੂੰ ਜਦੋਂ ਫਾਂਸੀ ਸੁਣਾਈ ਗਈ ਸੀ, ਉਹ ਸੀਨ ਹੈ ਜਿਹੜਾ ਉਹ ਦਿਖਾਇਆ ਗਿਆ। ਤੇ ਇਧਰ ਨਾਲ ਜਿਹੜਾ ਕੂਕਾ ਅੰਦੋਲਨ ਹੈ, ਜਿਨ੍ਹਾਂ ਨੂੰ ਤੋਪਾਂ ਦੇ ਸਾਹਮਣੇ ਖੜ ਕੇ ਉਡਾਇਆ ਗਿਆ ਸੀ। ਤਾਂ ਬੜੀ ਸੋਹਣੀ ਜਿਹੜੇ ਇਹਨਾਂ ਨੇ ਬਣਾਏ ਹੋਏ ਆ ਬੁੱਤ, ਤੇ ਅੰਗਰੇਜ਼ ਵੀ ਸੱਚਮੁੱਚ ਉਸੇ ਤਰ੍ਹਾਂ ਦਾ ਹੀ ਲੱਗਦਾ ਹੈ ਜਿਵੇਂ ਜਿਉਂਦਾ ਜਾਗਦਾ ਦੇਖ ਰਿਹਾ ਹੋਵੇ। ਉਧਰ ਕੋਰਟ ਦਾ ਸੀਨ ਹੈ ਤੇ ਇੱਧਰ ਇਹ ਕੂਕਾ ਅੰਦੋਲਨ ਦੇ ਜਿਹੜੇ ਯਾਦਗਾਰੀ ਸੀਨ ਹੈ।